ਮੇਰੇ ਖ਼ਵਾਜਾ, ਮੇਰੇ ਖ਼ਵਾਜਾ, ਮੇਰੇ ਖ਼ਵਾਜਾ ਗਰੀਬ ਨਵਾਜ਼।
ਮੇਰੇ ਖ਼ਵਾਜਾ, ਮੇਰੇ ਖ਼ਵਾਜਾ, ਮੇਰੇ ਖ਼ਵਾਜਾ ਗਰੀਬ ਨਵਾਜ਼।
ਹਾਂ, ਮੇਰੇ ਖ਼ਵਾਜਾ, ਮੇਰੇ ਖ਼ਵਾਜਾ, ਮੇਰੇ ਖ਼ਵਾਜਾ ਗਰੀਬ ਨਵਾਜ਼।
ਮੇਰੇ ਖ਼ਵਾਜਾ, ਮੇਰੇ ਖ਼ਵਾਜਾ, ਮੇਰੇ ਖ਼ਵਾਜਾ ਗਰੀਬ ਨਵਾਜ਼।
ਹਿੰਦ।
ਜੈ ਹੋ ਗੁਰਵਰਦਾਨ, ਤੇਰੀ ਜਾਗਦੇ ਦੀਵਾਨ, ਮੁਸ਼ਕਲਾਂ ਕਰੀਂ ਆਸਾਨ। ਖ਼ਵਾਜਾ ਜਿੰਦਾ ਵਲੀ ਸਰਕਾਰ, ਅਜਮੇਰ ਕੇ ਦਾਤਾ, ਹਿੰਦ ਕੇ ਸ਼ਹਿਨਸ਼ਾਹ, ਖ਼ਵਾਜਾ ਗਰੀਬ ਨਵਾਜ਼, ਚਾਰੇ ਕੁਰਸੀ ਬਰਕਰਾਰ, ਖ਼ਵਾਜਾ ਚਿਸ਼ਤੀ, ਖ਼ਵਾਜਾ ਬਹਿਸ਼ਤੀ, ਖ਼ਵਾਜਾ ਨਿਜ਼ਾਮੁੱਦੀਨ, ਖ਼ਵਾਜਾ ਬਹਿਸ ਕਰਨੀ, ਘੋੜੇ ਰੁਕਾਵਟਾਂ ਤਾਂ ਦੂਰ ਕਰਨੀਆਂ। ਦਾਤਾ ਜੀ, ਪਹਿਲਾਂ ਆਸਾਂ ਮੁਰਾਦਾਂ ਪੂਰੀਆਂ ਕਰਨੀਆਂ। ਪਹਿਲੀ ਅਰਦਾਸ ਇਹ ਦਾਤਾ ਜੀ, ਨਗਰ ਖੇੜੇ ਵੱਲੋਂ ਅਰਦਾਸ, ਸਾਰੇ ਲੱਖਪੁਰ ਪਿੰਡ ਵੱਲੋਂ ਅਰਦਾਸ। ਇਹ ਦਾਤਾ ਜੀ, ਸਾਰੇ ਨਗਰ ਵੱਲੋਂ, ਨਗਰ ਪੰਚਾਇਤ ਸੇਵਾਦਾਰ। ਇਹ ਦਾਤਾ ਜੀ, ਹਰ ਸਾਲ ਦੀ ਤਰ੍ਹਾਂ ਤੁਹਾਡਾ ਸੁੱਖ ਦਾ ਹਾਜ਼ਾ ਦਿੱਤਾ ਜਾ ਰਿਹਾ। ਨਗਰੀ ਚੋਂ ਚੂਨ ਭੂਨ ਇਕੱਠੀ ਕਰਕੇ ਤੁਹਾਡੇ ਨਾਮ ਦਾ ਅੰਨ ਪਾਣੀ ਦਾਨ ਕੀਤਾ ਜਾ ਰਿਹਾ ਮਹਾਰਾਜ। ਦਾਤਾ ਜੀ, ਦਰੀ ਖਾਨੇ ਮਨਜ਼ੂਰ ਕਰ ਦਿਓ, ਆਸਾਂ ਮੁਰਾਦਾਂ ਪੂਰੀਆਂ ਕਰ ਦਿਓ, ਨਗਰੀ ਦੇ ਬੇੜੇ ਪਾਰ ਕਰ ਦਿਓ। ਮੀਰਾ ਗੌਸ ਪਾਕ ਸਰਕਾਰ, ਜਿਨ੍ਹਾਂ ਨੇ 12-12 ਸਾਲਾਂ ਦੇ ਡੁੱਬਿਆਂ ਬੇੜਿਆਂ ਨੂੰ ਬੰਨੇ ਲਾਇਆ, ਦਾਤਾ ਜੀ, ਸਭ ਦੇ ਬੇੜੇ ਪਾਰ ਕਰਨਾ। ਦੁੱਖ ਦਲਿੱਦਰ ਦੂਰ ਹੋਣ, ਖ਼ਵਾਜੇ ਜਿੱਡੀਆਂ ਉਮਰਾਂ ਹੋਣ। ਸਾਹਿਜ ਕੁਮਾਰ ਵੱਲੋਂ ਅਰਦਾਸ, ਬਾਬਾ ਜੀ ਵਾਧੇ ਕਰ। ਸਪਨਾ ਮੋਹਿਤ ਵੱਲੋਂ ਅਰਦਾਸ, ਬਾਬਾ ਜੀ ਲੋ ਲੰਗਰ ਤਪਦੇ ਰੱਖਣੇ। ਸ਼ਰਨਦੀਪ ਵੱਲੋਂ ਅਰਦਾਸ, ਵਾਧੇ ਕਰਨੇ ਮਹਾਰਾਜ। ਦੀਪੂ ਠੇਕੇਦਾਰ ਦੀ ਅਰਦਾਸ, ਬਾਬਾ ਜੀ ਲੋ ਲੰਗਰ ਤਪਦੇ ਰੱਖੀਂ। ਹਰਜੋਤ ਸਿੰਘ ਤੇ ਜੈਵੀਰ ਸਿੰਘ ਦੀ ਅਰਦਾਸ, ਬਾਬਿਆਂ ਦੇ ਨਾਮ ਤੇ ਅਰਦਾਸ, ਸ਼ਹੀਦਾਂ ਮੁਰੀਦਾਂ ਦੇ ਨਾਮ ਤੇ, ਜਪੀਆਂ ਤਪੀਆਂ ਦੇ ਨਾਮ ਤੇ, ਦਸੇ ਪਾਤਸ਼ਾਹੀਆਂ ਦੇ ਨਾਮ ਤੇ ਅਰਦਾਸਾਂ ਮਹਾਰਾਜ, ਸਤਿਗੁਰ ਸੱਚੇ ਪਾਤਸ਼ਾਹ। ਬੱਚਿਆਂ ਦੀਆਂ ਤੰਦਰੁਸਤੀਆਂ। ਰੂਪ ਸਿੰਘ ਵੱਲੋਂ ਦੁੱਧ ਬੱਗਾ ਮਾਲ ਪਸ਼ੂ ਦਾ।
ਕੋਈ ਨਾ ਕੋਈ ਉਤਰ ਜਾਣਾ, ਆਪਾਂ ਟੈਨਸ਼ਨ
ਹਰਕੀਰਤ ਸਿੰਘ ਤੇ ਖੁਸ਼ਪ੍ਰੀਤ ਕੌਰ ਮਹਾਰਾਜ, ਬੱਚਿਆਂ ਦੇ ਬੇੜੇ ਪਾਰ ਕਰੀਂ, ਦੁੱਧਾਂ ਪੁੱਤਾਂ ਦੀਆਂ ਦਾਤਾਂ ਬਖਸ਼ੀਂ, ਖ਼ਵਾਜੇ ਜਿੱਡੀਆਂ ਉਮਰਾਂ।
ਅਮਨ ਤੇ ਰਮਨੀਰ ਵੱਲੋਂ ਅਰਦਾਸ, ਬੱਚਿਆਂ ਦੀ ਅਰਦਾਸ। ਕੋਈ ਭੈਜਲ ਨਾ ਦੱਸਣਾ, ਪੱਕੇ ਕਰਨਾ, ਬੇੜੇ ਬੰਨੇ ਲਾਉਣੇ। ਵੰਸ਼ ਵੱਲੋਂ ਅਰਦਾਸ, ਖਵਾਜੇ ਜਿੱਡੀ ਉਮਰਾਂ ਹੋਈ। ਜਗਵਿੰਦਰ ਵੱਲੋਂ ਅਰਦਾਸ, ਬਾਬਾ ਜੀ ਬੇੜੇ ਬੰਨੇ ਲਾਈਂ। ਰੋਹਿਤ ਪ੍ਰੀਤ ਦੀ ਅਰਦਾਸ, ਮਿਹਰ ਕਰੀਂ ਮਹਾਰਾਜ। ਰਵਿੰਦਰ ਸਿੰਘ ਤੇ ਲਵਪ੍ਰੀਤ ਮਹਾਰਾਜ ਬੱਚਿਆਂ ਦੇ ਬੇੜੇ ਪਾਰ ਕਰਨੇ, ਚੜ੍ਹਦੀਆਂ ਕਲਾਂ।
ਹਾਂਜੀ ਭੂਆ ਜੀ ਕਿੱਧਰ ਗਏ?
ਹਾਂਜੀ, ਹਾਂਜੀ।
ਕਰੀਏ ਦੁਆ ਜੀ?
ਹਾਂਜੀ, ਹਾਂਜੀ।
ਹੁਕਮ ਆ ਬਾਬਾ ਜੀ ਸਾਰਿਆਂ ਨੂੰ। ਬਿਸਮਿੱਲਾਹ, ਬਿਸਮਿੱਲਾਹਿਰਰਹਿਮਾਨਿਰਰਹੀਮ। ਪੀਰ ਉਸਤਾਦ ਸੱਚੀ ਸਰਕਾਰ, ਰੱਖਿਓ ਕਰਮ ਦੀ ਲਾਜ ਮੇਰੇ ਦਾਤਾ ਜੀ ਨਾ ਖਵਾਜ ਖਿਜ਼ਰ ਜਿੰਦਾ ਪੀਰ, ਪੀਰੋਂ ਕੇ ਪੀਰ ਦਸਤਗੀਰ। ਚਾਰ ਇਮਾਮ 14 ਖਾਨਦਾਨ, 2200 ਖਵਾਜਾ, 2300 ਕੁਤਬ, ਅੰਮਾ ਹੱਵਾ ਬਾਤਮੀ ਇਸਲਾਮ, ਰੱਬੀ ਅੱਲਾਹ ਕੁੱਲੇ ਨੂਰ, ਯਾ ਮੁਹੰਮਦ ਯਾ ਰਸੂਲ। ਤੇਰੀ ਕਿਸ਼ਤੀ ਤੇਰਾ ਪੂਰ, ਮੈਂ ਅਕੇਲਾ ਮੰਜ਼ਿਲ ਦੂਰ, ਮਦਦ ਕਰਨੀ ਆਪ ਹਜ਼ੂਰ ਮੇਰੇ ਦਾਤਾ ਜੀ ਨਾ ਭੁੱਲ ਚੁੱਕ ਮਾਫ਼, ਸਲਾਮ ਕਬੂਲ, ਸਲਾਮ ਕਬੂਲ। ਬਿਸਮਿੱਲਾਹ, ਬਿਸਮਿੱਲਾਹਿਰਰਹਿਮਾਨਿਰਰਹੀਮ। ਅਲਹਮਦੁਲਿੱਲਾਹਿ ਰੱਬਿਲ ਆਲਮੀਨ, ਅਰਰਹਿਮਾਨਿਰਰਹੀਮ, ਮਾਲਿਕਿ ਯੌਮਿੱਦੀਨ, ਇਯ্ਯਾਕਾ ਨਅਬੁਦੁ ਵ ਇਯ্ਯਾਕਾ ਨਸਤਈਨ। ਇਹਦਿਨਸ ਸਿਰਾਤਲ ਮੁਸਤਕੀਮ, ਸਿਰਾਤਲ ਲਜ਼ੀਨਾ ਅਨਅਮਤਾ ਅਲੈਹਿਮ, ਗੈਰਿਲ ਮਗਦੂਬਿ ਅਲੈਹਿਮ ਵਲੱਦਾਲੀਨ। ਆਮੀਨ। ਬਿਸਮਿੱਲਾਹਿਰਰਹਿਮਾਨਿਰਰਹੀਮ। ਇੰਨਾ ਅਅਤੈਨਾਕਲ ਕੌਸਰ, ਫਸੱਲਿ ਲਿਰੱਬਿਕਾ ਵਨਹਰ, ਇੰਨਾ ਸ਼ਾਨਿਅਕਾ ਹੁਵਲ ਅਬਤਰ। ਬਿਸਮਿੱਲਾਹਿਰਰਹਿਮਾਨਿਰਰਹੀਮ। ਕੁਲ
ਚਲੋ, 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 ਚਲੋ। ਇੱਧਰ ਕਰਨ।
ਤੁਸੀਂ ਪਰੇ ਹੋ ਜਾਓ।
ਭਾਜੀ।
ਕਾਕੇ ਮਾੜਾ ਸਾਈਡ।
ਧਿਆਨ ਨਾਲ, ਹੌਲੀ।
ਆ ਜਾ ਇੱਧਰ।
ਹੌਲੀ ਹੌਲੀ।
ਇੱਧਰ ਆ, ਸਾਈਡ ਤੇ।
ਕਰਨ, ਉਰੇ ਕਮਰੇ ਫੋਨ ਆ, ਫੋਨ ਆਪਣੀ ਫੋਨ ਫੜ।
ਆ ਲੈ ਸਾਹਿਬ, ਪਾਈ ਨਾ ਲੈ। ਹੈਲੋ।
ਜੈ ਹੋ ਸਰਕਾਰ। ਅਲੀ ਦੀ ਜਨਾਬ, ਸ਼ੇਰੇ ਖੁਦਾ ਮੁਸ਼ਕਿਲ ਕੁਸ਼ਾ, ਕਰ ਦੋ ਦੁੱਖ ਦੂਰ ਬਲਾ। ਜੋ ਆਲੇ 3600 ਪੌਣ ਬੰਨ ਰਾਜਾ। ਆਰੀ ਸੁਪਾਰੀ ਚਮੁਖਾ ਚਰਾਗ।
ਪਿੰਦੇ ਭਾਜੀ, ਮਾੜਾ ਸਾਈਡ ਨੂੰ।
ਆਟੇ ਕਾ ਦੀਵਾ, ਨਰਮੇ ਕੀ ਬੱਤੀ, ਬਾਬਾ ਜੀ ਤੇਰਾ ਗੋਗੇ ਘੇ ਦਾ ਚਿਰਾਗ।
ਬਸ।
ਬੂਝੇ ਮਨ ਮੁਰਾਦ। ਬੂਝੇ ਮਨ ਮੁਰਾਦ, ਅੱਲਾਹ ਸੇ ਨਬੀ, ਨਬੀ ਸੇ ਮੁਰਾਦ, ਪੜ੍ਹ ਬਿਠਾਇਆ ਮਾਣਿਆ ਬਾਬਾ ਜੀ ਤੇਰਾ।
ਇੱਥੇ ਆ ਜਾ।
ਫਕੀਰਾ ਤੇਰੇ ਜਤਨ ਕੋ।
ਸ਼ਾਹ ਦੌਲਾ ਦਰਿਆਈ, ਤੰਗੀ ਗਈ ਖੁਸ਼ਹਾਲੀ ਆਈ। ਪੀਰ ਬੰਨਾ ਬਨੋਈ ਦਾਤਾ ਜੀ, ਤਨ ਮਨ ਦੀ ਭੁੱਖ ਨਾ ਰਹੇ ਕੋਈ। ਖਾਨ ਢੋਡਾ ਸਰਕਾਰ ਤੁਸੀਂ ਔਖੀ ਵੇਲੇ ਡਾਇਓ ਮੋਢਾ, ਬਾਬਾ ਫਰੀਦ ਸ਼ੱਕਰਗੰਜ, ਨਾ ਰਹਿ ਦੁੱਖ ਨਾ ਰਹਿ ਰੰਜ। ਖਵਾਜ ਖਿਜ਼ਰ ਕੋ ਦਾਤਾ ਜੀ ਨਗਰੀ ਦੇ ਬੇੜੇ ਤਾਰ ਤੂੰ, ਬੱਚਿਆਂ ਦੇ ਬੇੜੇ ਤਾਰ ਤੂੰ। ਜੈ ਮਹਾਰਾਜ ਅਜਮੇਰ ਕੇ ਦਾਤਾ, ਹਿੰਦ ਕੇ ਸ਼ਹਿਨਸ਼ਾਹ ਖਵਾਜਾ ਗਰੀਬ ਨਵਾਜ਼, ਚਾਰੇ ਕੁਰਸੀ ਬਰਕਰਾਰ। ਖਵਾਜਾ ਚਿਸ਼ਤੀ, ਖਵਾਜਾ ਬਹਿਸ਼ਤੀ, ਖਵਾਜਾ ਨਿਜ਼ਾਮੁਦੀਨ, ਖਵਾਜਾ ਬਹਿਸ ਕਰਨੀ, ਘੋੜੇ ਰੁਕਾਵਟਾਂ ਤਾਂ ਦੂਰ ਕਰਨੀਆਂ। ਦਾਤਾ ਜੀ ਪਹਿਲਾਂ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨੀਆਂ। ਬੰਦੀ ਬਣੇ ਦੇ ਬੰਦ ਖਲੋਚ, ਕਮ ਰਿਜ਼ਕਾਂ ਨੂੰ ਰਿਜ਼ਕ ਦੇਈਂ, ਅੰਨਿਆਂ ਨੂੰ ਲੋ ਦੇਈਂ, ਰਜੂਲਾਂ ਨੂੰ ਸਿਹਤ ਦੇਈਂ, ਬੇਹਿੱਲਿਆਂ ਦਾ ਹਿੱਲਾ, ਨਤਾਣਿਆਂ ਨੂੰ ਤਾਣ, ਨਿਮਾਣਿਆਂ ਨੂੰ ਮਾਣ ਬਖਸ਼ ਦੇਈਂ। ਗਿਆ ਘਰਾਂ ਦੇ ਨੌਰ ਖੋਹਣੇ, ਉਜੜੇ ਖੇੜੇ ਵਸਾਉਣੇ, ਡੁੱਬਦੇ ਜਹਾਜ਼ ਦਾਤਾ ਜੀ ਸਭ ਦੇ ਬੇੜੇ ਬੰਨੇ ਲਾਉਣੇ, ਉਕਦੇ ਚੁੱਕਦੇ ਗੜੀ ਦੇ ਫੋੜੇ ਤੋਂ, ਜ਼ਹਿਰ ਦੇ ਤਮਾਚੇ ਤੋਂ, ਆਈਓ ਬੁਰਾਈਓ ਅੱਗ ਦੀ ਨਾਲ ਬੇੜੇ ਬੰਨੇ ਲਾਉਣੇ। ਮਹਾਰਾਜ ਭਲਾ ਕਰ ਦਿਓ। ਜੈਕਾਰਾ ਖਵਾਜਾ ਜਿੰਦਾ ਪੀਰ ਸਰਕਾਰ ਦਾ।
ਬੋਲ ਸਾਚੇ।